ਸੀਗਾ ਆਰੇ ਬੋਲਦਾ ਤੇ ਕੁਛ।
ਉਹ ਨਹੀਂ, ਚੱਲ ਦੇਖ ਤਾਂ ਥੈਲੇ ਨੇ ਬੜੇ ਪਾਤੀਆਂ ਨੇ ਅੱਜ।
ਉਹ ਹੈਗਾ ਤੀ ਪੂਰੇ ਦੀ ਬੀਬੀ ਕੁਛ।
ਕੁਝ ਵੀ ਨਹੀਂ ਹੈਗਾ ਉਹਦਾ ਤਾਂ, ਉਹੀ ਲੱਗਾ ਤੈਨੂੰ।
ਉਰੇ ਬੋਲਦਾ ਤੇ ਕੁਛ।
ਕੀ ਹੋ ਗਿਆ?
ਬੇ ਕੀ ਹੋਇਆ ਤੁਰਲੀ ਤੈਨੂੰ? ਦਵਾਈ ਦਵਾਈ ਲਿਆ ਪੁੱਤ, ਤੂੰ ਐ ਨਾ ਹੱਥ ਮਾਰ। ਮੇਰੀ ਗੱਲ ਸੁਣੋ, ਤੇ ਕੁਛ ਨਹੀਂ ਹੈਗਾ, ਮੈਂ ਸਾਰੇ ਦੇਖ ਕੇ ਆਈ ਆਂ।
ਬੀਬੀ ਉਰੋਂ ਕੌਡੀ ਧੜਕ ਕੇ ਚੜਦੀ ਆ ਮੇਰੇ ਤਾਂ। ਪਹਿਲਾਂ ਵੀ ਮੈਂ ਤਾਂ ਬਾਜਾਂ ਸੁਣੀਆਂ ਨੇ।
ਓਏ ਉਹੀ ਡਰ ਗਿਆ, ਕੁਛ ਨਹੀਂ ਹੈਗਾ ਉੱਧਰ।
ਨਾਲੇ ਗੁਰਬਾਣੀ ਪੁੱਤ ਬਹੁਤ ਚੱਲਦੇ ਨੇ ਅੱਜ ਕੱਲ, ਪੁੱਤਾਂ ਕਿੱਥੇ ਨੇ ਪੜਿਆ ਇਹ ਤਾਂ ਉਹੀ ਕਹੀ ਜਾਂਦੇ।
ਹੋਰ ਉਹੀ ਬੀਬੀ ਡਰ ਕੇ ਇਹਦਾ ਵਿੱਚੇ ਕਰ ਲਿਆ ਸਾਰਾ ਕੁਛ, ਹੁਣ ਕੱਪੜੇ ਬਦਲੇ ਨੇ ਇਹਦੇ।
ਚੱਲ ਕੱਪੜੇ ਤਾਂ ਬਦਲ ਤੇ ਫਿਰ ਐਂ ਕਰ ਇਹਨੂੰ ਕਿਤੇ
ਵਿੱਚੇ ਭੂਤ ਨਿਕਲ ਗਿਆ ਇਹਦਾ ਡਰ ਕੇ।
ਮਾੜਾ ਜਿਹਾ ਬਾਬੇ ਤੋਂ ਥੋੜਾ ਕਰਾ ਲੈ, ਲੈ ਜਾ ਇਹਨੂੰ ਨਾਲ।
ਓਏ ਤੂੰ ਗਾਹ ਕਿਉਂ ਪਾਈਆਂ ਨਾ ਲੋਕਾਂ ਨੂੰ ਦੱਸਦਾ ਮੂੰਹ ਤੇ ਵਿੱਚ ਨਿਕਲ ਗਿਆ।
ਫਿਰ ਉਹ ਐਡੀ ਡਰਨ ਵਾਲੀ ਕੀ ਗੱਲ ਤੀ ਯਾਰ
ਤੂੰ
ਤੈਨੂੰ
ਤੁੱਲੀ?
ਬਾਬੇ ਦੇ ਲੈ ਜਾ ਇਹਨੂੰ।
ਤੈਨੂੰ ਕੀ ਪਤਾ ਉੱਥੇ ਬੋਲਦਾ ਸੀ ਕੁਛ। ਮੈਂ ਪਹਿਲਾਂ ਵੀ ਕਦੇ ਬਾਜਾਂ ਸੁਣੀਆਂ ਨੇ, ਉੱਥੇ ਬੋਲਦੇ ਹੁੰਦੇ ਨੇ ਕੁਛ।
ਲੈ ਮੈਂ ਜਾਊਂਗਾ ਅੱਜ, ਮੇਰੇ ਲਵੇ ਬੋਲ ਕੇ ਦਿਖਾਵੇ ਕੋਈ।
ਹਾਏ ਮੈਨੂੰ ਤਾਂ ਡਰ ਲੱਗਦਾ, ਮੇਰੇ ਕੋਲ ਨਾ ਗੱਲਾਂ ਨਾ ਕਰੋ।
ਉਹ ਗੱਲਾਂ ਕਰਨ ਨੂੰ ਕੁਛ ਨਹੀਂ ਹੁੰਦਾ ਹੈਗਾ, ਇਹੋ ਜਿਹਾ ਕੁਛ ਨਹੀਂ ਹੁੰਦਾ ਬੀਬੀ।
ਉਹ ਗੱਲਾਂ ਨਹੀਂ, ਤੂੰ ਨਾਮ ਜਪਿਆ ਕਰ, ਕੁਛ ਨਹੀਂ ਆਪੇ ਤੇਰਾ ਡਰ ਡੁਰ ਭੱਜ ਜੂਗਾ।
ਭਜਨ ਪਾਠ ਤਾਂ ਕਰਦੇ ਨਹੀਂਗੇ ਵੀ, ਤਾਂ ਹੀ ਤਾਂ ਤੁਹਾਡੇ ਮੂਹਰੇ ਆਉਂਦਾ ਗਾ।
ਤੂੰ ਇਹਨੂੰ ਬਾਬੇ ਦੇ ਲੈ ਜਾ ਕਿਸੇ ਦੇ, ਚੱਲ ਥੋੜਾ ਕਰਾ ਲੈ ਤੇ ਥੱਕ ਮਿਟ ਜੂਗਾ ਇੰਨੇ ਨਾਲ।
ਥੋੜੇ ਨਾ ਉਹੀ ਕੀ ਹੋਈ ਜਾਂਦਾ ਤੈਨੂੰ, ਡਰਾਈ ਜਾਂਦਾ ਉਹੀ ਸਾਨੂੰ ਵੀ।
ਲੈ ਸਾਂਭ ਲਾ ਸਾਂਭ ਲਾ। ਵੇ ਆ ਕਿੱਧਰੋਂ ਆ ਗਿਆ ਵੇ ਮਲੰਗ ਜਾ?
ਆਏ ਬਈ ਚੱਲੀਏ,
ਕਿੱਥੇ ਜਾਣਾ ਇਹਨੂੰ ਤਾਂ ਵਿਚਾਰੇ ਨੂੰ ਹੋ ਗਿਆ ਤਪਾ ਤਾਪ ਚੜ ਗਿਆ।
ਸਾਨੇ ਕੰਮ ਜਾ ਕੇ ਆਉਣਾ ਜਿਹਨੇ ਕਿਹਾ ਜੀ ਮੈਨੂੰ।
ਇਹ ਨਹੀਂ ਜਾਂਦਾ ਬਈ, ਇਹਨੂੰ ਤਾਂ ਤਾਪ ਚੜ ਗਿਆ ਤੇਜ਼।
ਕੰਮ ਕਿੱਥੇ ਜਾਣਾ ਤੇ
ਉਹਦਾ ਹੋ ਜੂ ਠੀਕ ਆ। ਹੈਲ ਬਾਈ।
ਚਾਰ ਸੌ ਤਿੰਨ ਬੁਖਾਰ ਹੋਇਆ ਪਿਆ ਇਹਨੂੰ।
ਮੈਨੂੰ ਹੱਥ ਨਾ ਲਾ, ਮੈਨੂੰ ਤਾਂ ਡਰ ਲੱਗਦਾ।
ਦੇਖ
ਓਏ ਡਰ ਤੇਰਾ ਦੂਰ ਕਰ ਦੂੰਗਾ, ਜਾ। ਉਹੀ ਡਰੀ ਜਾਂਦਾ ਤੂੰ ਤਾਂ।
ਅੱਸੀ ਤੋਂ ਸੂਈ ਟੱਪੀ ਪਈ ਆ ਇਹਦੀ ਯਾਰ, ਚਾਰ ਸੌ ਤਿੰਨ ਬੁਖਾਰ ਹੋਇਆ ਪਿਆ।
ਵੇ ਤੈਨੂੰ ਕੋਈ ਕੰਮ ਧੰਦਾ ਕਰੇ ਹੈ ਨੀ, ਤੂੰ ਜਾਗਦਾ ਮੂੰਹ ਤੁਰ ਪੈਣਾਗਾ ਹੈ।
ਮੈਂ ਤਾਂ ਇਹਨੇ ਕਿਹਾ ਸੀ ਬੇਬੇ, ਕਹਿੰਦਾ ਜਾ ਕੇ ਆਉਣਾ।
ਇਹ ਤਾਂ ਬਹੁਤ ਕੁਛ ਹੋਊ, ਕਿੱਥੇ ਜਾਣਾ ਤੁਸੀਂ ਨੇ?
ਇਹਨੂੰ ਮੈਂ ਪਤਾ, ਮੈਨੂੰ ਕਹਿੰਦਾ ਕੰਮ ਜਾ ਕੇ ਆਉਣਾ, ਕਹਿੰਦਾ ਆ ਜੀ।
ਆਹਾ ਓਏ ਕੀ ਆ, ਕੀ ਲਕੋ ਰੱਖਿਆ ਉਹ ਪਿੱਛੇ ਹੱਥ ਕਰਕੇ ਨੇ ਗਏ?
ਆ ਮਾਂਗ ਰੱਖ ਦੇ ਤੂੰ।
ਉਹ ਬਹੁਤਾ ਚੀਜ਼ ਆ ਕੋਈ ਸਾਡੀ, ਇਹਨੇ ਕਿਹਾ ਸੀ ਮੈਨੂੰ।
ਕੀ ਚੀਜ਼ ਆ ਗਈ? ਕੀ ਕਿਹਾ ਤੀ ਇਹਨੇ? ਦਿਖਾ।
ਓਏ ਮੈਂ ਦਵਾਈ ਮੰਗਾਈ ਤੀ, ਮੈਂ ਦਵਾਈ ਲਿਆ, ਮੈਂ ਠੀਕ ਹੋ ਜੂ।
ਦਵਾਈ ਮੰਗਾਈ ਇਹਨੇ, ਗਲੂਕੋਸ ਮੰਗਾਇਆ ਸੀ।
ਮੈਂ ਹਰੇ ਤਾਂ ਦਾਰੂ ਹੈ ਵੇ।
ਓਏ ਦਾਰੂ ਬੀਬੀ, ਦਾਰੂ ਆ ਇਹ।
ਉਹ ਦਾਰੂ ਨਹੀਂ ਗੀ, ਡਾਕਟਰ ਤੋਂ ਲੈ ਆ।
ਵੇ ਮੈਂ ਕਹਿੰਦਾ ਤੂੰ ਐਡੀ ਰਿਪੇਅਰ ਕਰ।
ਓਏ ਡਾਕਟਰ ਤੋਂ ਲੈ, ਨਾਲ ਬਾਗ ਚੱਲ।
ਚੱਲ ਵੇ ਇਹ ਚੰਬੜੇ ਤੜਕੇ ਦਾ ਪਿਆ ਬਣਦਾ ਸਾਲਾ ਭੂਤਾਂ ਨਾਲ ਨਾਲੇ ਪ੍ਰੇਤਾਂ ਨਾਲ।
ਓਏ ਓਏ
ਤੈਨੂੰ ਤਾਂ ਬੱਲੀ ਡਰ ਲੱਗ ਰਿਹਾ ਓਏ।
ਹਾਂ ਚੱਲ ਪਹਿਲਾਂ ਇਹਨੂੰ ਡੱਕੇ, ਇਹਨੂੰ ਡੱਕਰਾ ਭਗਤਾ ਦੇ ਇਹਨੂੰ
ਓਏ ਦਿਲ ਖੜਨ ਦੀ ਦਵਾਈ ਮੰਗਾਈ ਤੀ।
ਆ ਚੱਲੀਏ।
ਮੈਂ ਭੇਜਦਾ ਬੀਬੀ ਇਹਨਾਂ, ਤੂੰ ਅੰਦਰ ਜਾ।
ਇਹਨੂੰ ਡੱਕਰਾ ਡਾਂਗਾ ਲਾ।
ਉਹੀ ਨਸ਼ੇ ਕਰੋਗੇ ਹੁਣ ਤੁਸੀਂ ਓਏ?
ਓਏ
ਨਸ਼ੇ ਥੋੜੀ ਨੇ, ਇਹਦਾ ਗਲੂਕੋਸ ਆ।
ਅੰਦਰ ਵੜ।
ਓਏ ਓ ਮੈਂ ਮੈਂ ਦਿਲ ਖੜਨ ਦੀ ਦਵਾਈ ਮੰਗਾਈ ਹੈ ਤਾਂ।
ਖੇ ਖੇਤ ਚੱਲਾਂਗੇ, ਖੇਤ ਪੀ ਲਾਂਗੇ ਜਾ ਕੇ।
ਆ ਤੂੰ ਖੜਾ ਹੋ, ਆ ਜਾ।
ਆਜੋ ਖੇਤ ਚੱਲਾਂਗੇ, ਉਹ ਇਹਨਾਂ ਨਾਲ ਡਰ ਚੱਕਿਆ ਜਾਊਗਾ।
ਤਾਂ ਹੀ ਗੱਲ ਹੈ।
ਆ ਜਾ।
ਏ ਖੜ ਜਾ ਓਏ।
ਐ ਨਾ ਪੀਆ ਕਰੋ ਦਾਰੂ, ਮਾੜੀ ਹੁੰਦੀ ਆ ਕੀ ਪੀਣੀ।
ਉਹ ਦਾਰੂ ਕਿਹੜਾ ਕਹਿੰਦਾ ਇਹਨੂੰ?
ਉਰੇ ਲਾਉਂਗੇ ਇਹਨੂੰ ਵੀ ਨਸ਼ੇ ਤੇ। ਨਹੀਂ ਕਹਿਣਾ ਬੀਬੀ ਸਾਹਮਣੇ। ਪਕੌੜੀਆਂ ਲਈ ਚੰਗਾ ਫੜ ਕੇ ਚੰਗਾ।
ਲਿਆਉਣਾ।
ਵੇ ਤੂੰ ਤਾਂ ਕਿੰਨੇ ਨਿਕਲ ਗਿਆ ਵੇ।
ਮੈਂ ਸਮਝਾ ਕੇ ਲਿਆਉਣਾ ਬੀਬੀ ਇਹਨਾਂ ਨੂੰ।
ਓਏ ਇਹ ਦੇਖੀ ਕਿਵੇਂ ਹਾਕਾਂ ਮਾਰਦੇ, ਕਹਿੰਦੀ ਆਜੋ ਆਜੋ, ਉਧਰੋਂ ਆਏ ਨਹੀਂ ਨਾ ਪਕੌੜੀਆਂ ਲੈ ਕੇ ਆਏ ਨਾ ਪਾਣੀ।
ਉਹਨੂੰ ਬੁਲਾ ਲਾ। ਉਹ ਹੋਰ
ਬਹੁਤ ਟਾਈਮ ਲਾਤਾ ਉਹਨੇ।
ਦੇਖ ਕੇ ਪਿਆਈ ਉਹਨੂੰ, ਕਿਤੇ ਅੱਜ ਫੇਰ ਗਾਲਾਂ ਪਵਾ ਦੂੰ ਹੁਣ ਮੇਰੇ।
ਕਿਉਂ?
ਮੇਰੇ ਤਾਂ ਪਹਿਲਾਂ ਹੀ ਪੈ ਗਈਆਂ।
ਉਹ ਗਾਲਾਂ ਗਾਲਾਂ ਗੂਲਾਂ ਦੀ ਨੀ ਪਰਵਾਹ ਕਰਦੇ, ਕਹਿੰਦਾ ਦੋ ਪਈਆਂ ਬਿਸਰ ਗਈਆਂ ਸਦਕੇ ਮੇਰੀ ਢੂਹੀ ਦੇ ਤੈਂ ਕੀ ਲੈਣਾ।
ਘਰੇ ਨਾ ਲਾਂਭਾ ਦੇ ਆਏ ਬੇਬੇ।
ਉਹਨੂੰ ਦੇਖ ਯਾਰ ਕਿੱਥੇ ਉਹ ਲਾਂਬੇ ਲੂੰਬੇ ਤੋਂ ਕਿਹੜਾ ਡਰਦਾ ਹੁੰਦਾ ਚੁੱਪ।
ਦਾਰੂ ਨਾ ਪੀਂਦਾ ਹੋਵੇ, ਸੁੱਤਾ ਨਾ ਲਾਉਂਦਾ ਹੋਵੇ।
ਆ ਗਿਆ ਉਹ ਇੰਨਾ ਟਾਈਮ ਓਏ।
ਬਹੁਤ ਟਾਈਮ ਲਾਤਾ।
ਆਪ ਤਾਂ ਮੋਟਰਸਾਈਕਲ ਤੇ ਆ ਗਏ ਤੁਸੀਂ,
ਚੱਲ ਕੋਈ ਨਾ, ਹੁਣ
ਮੈਂ ਤੁਰ ਕੇ ਆਇਆ।
ਚੱਲ ਤੂੰ ਪਾ ਯਾਰ, ਬਹਿ ਜਾ।
ਬੈਠ। ਤੂੰ ਲਾਵੇਂਗਾ ਨਾਲ ਹਨਾ?
ਅੱਜ ਤਾਂ ਪੀਊ ਮੈਂ ਵੀ, ਮੌਸਮ ਘੈਂਟ ਹੋਇਆ ਪਿਆ।
ਉਹ ਆਹ ਕੀ,
ਆ ਛੋਲੇ ਹੀ ਚੱਕ ਲਿਆ ਓਏ,
ਕਿਉਂ ਫਿਰ ਕੀ ਹੁੰਦਾ?
ਪਕੌੜੀਆਂ ਲਿਆਉਂਦਾ।
ਕਛੋਲੇ ਕੀ ਹੁੰਦਾ? ਆਪਣੇ ਆਪਣੇ ਪੁਰਖੇ ਉਹ ਤੇ ਗਏ ਬਾਂਦਰ, ਛੋਲੇ ਖਾਣੇ ਚਾਹੀਦੇ ਨੇ ਕਹਿੰਦੇ।
ਤੈਨੂੰ ਪਤਾ ਤਾਂ ਹੈਗਾ, ਫਿਰ ਤੁਸੀਂ ਥੋੜੀ ਬਾਂਦਰ ਹੋ।
ਉਹ ਸੋ ਪਹਿਲਾਂ ਬਾਂਦਰ ਤੇ ਆਪਾਂ ਵੀ ਹੁਣ ਬੰਦੇ ਹੋਏ ਆ, ਉਹ ਹੋ ਗਏ ਹੁਣ ਮਾਨਸ ਮਾਨਸ ਬਣ ਗਏ ਹੁਣ ਆਪਾਂ।
ਮੈਂ ਪਹਿਲੀ ਨਹੀਂ ਪੀਤੀ ਉਹਨੇ, ਇਹਨੂੰ ਪਹਿਲੀ ਚੜ ਗਈ।
ਉਹ ਕਿਹੜਾ ਮਾਰੂ ਬੋਲ ਨਾਲ ਮਸਾਲਾ, ਤੂੰ ਪਾ
ਲੈ ਦੇਖ ਲਓ ਕਿੰਨੀ ਕੁ ਪਾਉਣੀ।
ਘੱਟ ਪਾ ਦੀ।
ਬਈ ਮੈਂ ਪਹਿਲੀ ਵਾਰ ਪੀ ਰਿਹਾਗਾ, ਮੈਨੂੰ ਥੋੜੀ ਜਿਹੀ ਵੱਧ ਪਾ ਦੀ।
ਉਹ
ਤੂੰ ਘੱਟ ਪੀ।
ਮੈਂ ਪਹਿਲੀ ਵਾਰ ਪੀ ਰਿਹਾ, ਮੈਨੂੰ ਵੱਧ ਪਿਆਓ ਅੱਜ।
ਉਹ ਤੇਜ਼ ਆ ਇਹ, ਕਹਿੰਦਾ
ਦੂਜੀ ਆ ਇਹ ਅੰਗਰੇਜ਼ੀ,
ਅੰਗਰੇਜ਼ੀ ਗੁਰੂਜੀ ਦੱਸਦਾ ਇਹ।
ਓਏ ਮੈਂ ਤੁਹਾਨੂੰ ਹੁਣ ਫੜ ਕੇ ਲਿਆ ਕੇ ਦੇਵਾਂ ਮੱਛੀ, ਆਪਣੇ ਟੋਬੇ 'ਚ ਉੱਥੇ ਮੱਛੀਆਂ ਛੱਡੀਆਂ ਨੇ।
ਉਹ ਦੂਜੀ ਨਹੀਂ ਹੈਗੀ ਇਹ ਰਾਣੋ। ਨਾ ਅਸੀਂ ਨਹੀਂ ਖਾਂਦੇ,
ਹੂੰ ਬਣਾ ਲਿਓ ਮੱਛੀ, ਬਣਾ ਲਿਓ ਤੁਸੀਂ ਅੱਜ।
ਫਿਰ ਉਹਦਾ ਫਿਰ ਉਹਦਾ ਕੀ ਕਰੇਗਾ ਫੜ ਕੇ? ਅਗਲਾ ਚੱਤੜ ਕੁੱਟੂ ਜੀ ਨੇ ਛੱਡੀਆਂ ਨੇ ਜੋ ਫੜੇਗਾ ਉਹ ਚੋਂ।
ਟੋਬੇ ਵਾਲਿਆਂ ਪਿੱਛੇ ਥੋੜਾ ਕੋਈ ਕੁਛ ਕਹੂਗਾ ਹੁਣ
ਸਰਕਾਰੀ ਨੇ ਉਹ।
ਯਾਰ। ਦੋ ਮੱਛੀਆਂ ਕੁਛ ਨਹੀਂ ਕਹਿੰਦਾ ਹੈਗਾ।
ਜੇ ਕਹਿੰਦੇ ਦੇਖ ਲਿਆ ਉੱਥੇ
ਮੱਲਕ ਦੇ ਫੜ ਲਿਓ ਮੈਂ ਦੋ, ਮੈਂ ਤਾਂ ਕਹੂੰਗਾ ਡੱਡੂ ਫੜਦਾ ਸੀਗਾ ਇੱਥੋਂ।
ਜਦ ਜਦ ਫਿਰ ਐਂ ਕਰ ਓਏ, ਜਦ ਫਿਰ ਐਂ ਕਰਦੇ, ਪਰ ਰਾਤ ਨੂੰ ਕੱਢ ਲੈਣਾ, ਤੜਕੇ ਬਣਾ ਲਾਂਗੇ।
ਬਣਾਉਣੀ ਆਉਂਦੀ ਆ ਤੁਹਾਨੂੰ?
ਬਣਾ ਲੇਗਾ ਕੋਮਲ ਓਏ?
ਬਣਾ ਲਾਂਗੇ।
ਬਣਾ ਲਾਂਗੇ।
ਸਰਫ ਨਾਲ ਧੋ ਲਿਓ ਪਹਿਲਾਂ ਯਾਰ, ਉਹ ਟੋਬੇ 'ਚ ਮੁਸ਼ਕ ਨਾ ਮਾਰੀ ਜਾਵੇ ਕਿਤੇ ਹਨਾ।
ਨਹੀਂ ਓਏ, ਐਂ ਸਾਰਾ ਸਰਫ ਨਾਲ ਮਰਨਾ ਆਪਾਂ ਨੇ।
ਲੈ ਤੁਸੀਂ ਆਹ ਚੱਕੋ,
ਚੰਗੀ ਤਰ੍ਹਾਂ ਧੋ ਲਿਓ ਸਰਫ ਨਾਲ ਉਹਨੂੰ। ਫਿਰ
ਪਾਣੀ ਦਾ ਪਾਲਾ ਕੋਈ ਨਾ ਓਏ।
ਪਾਣੀ ਨੂੰ ਕੀ ਹੋਇਆ?
ਹਾਂ,
ਐਂ ਪੀ ਲਓ, ਇਹ ਦੂਜੀ ਆ ਯਾਰ ਬਾਹਰਲੀ, ਪਾਣੀ ਨੀ ਇਹ ਚ ਪਾਉਂਦੇ ਹੁੰਦੇ।
ਇਹਦਾ ਨਾਂ ਕੀ ਆ ਓਏ?
ਸਿਮਰਨ
ਆਏ ਓਏ, ਨਾਂ ਵੀ ਹਾਂ ਕੁੜੀਆਂ ਲਈ ਆ ਓਏ। ਆਪਣੇ ਕਰਮਾਂ 'ਚ ਤੀਵੀਂ ਤਾਂ ਹੈਗੀ ਨਹੀਂ, ਦਾਰੂ ਹੀ ਆ ਮੈਨੂੰ ਲੱਗਦਾ ਹਨਾ।
ਪੀ ਲੋ।
ਉਰੇ ਨਾ ਕੋਈ ਕਲੇਸ਼ ਕਰਕੇ ਖੜ ਜੀ ਤੂੰ ਯਾਰ, ਇਹਨੂੰ ਭੂਤਾਂ ਦੇਖਣ ਲੱਗ ਜਾਂਦੀਆਂ ਨੇ ਯਾਰ।
ਡਰ ਚੱਕੂ ਯਾਰ, ਡਰ ਚੱਕੂ।
ਓਏ ਮੈਨੂੰ ਯਾਦ ਯਾਦ ਨਾ ਕਰਾ, ਯਾਦ ਨਾ ਕਰਾ। ਚੱਕੋ
ਆ ਚੱਕ ਤੂੰ
ਇਹ ਕੀ ਕਰਦੇ ਹੁੰਦੇ ਨੇ?
ਇਹਨੂੰ, ਐਂ ਖੜਕਾਉਂਦੇ ਹੁੰਦੇ ਨੇਗੇ। ਸਿੱਟਾ ਤਾਂ ਦੇ ਦੋ
ਐਂ ਕਰੇ ਤੂੰ ਕੀ ਹੋ ਜਾਂਦਾ?
ਸਿੱਟਾ ਕਿਹਨੂੰ ਦੇਣਾ?
ਧਰਤੀ ਮਾਤਾ ਦਾ ਸਿੱਟਾ। ਓਏ ਧਰਤੀ ਤੇ ਦਿੰਦੇ ਹੁੰਦੇ ਨੇ, ਮੇਰੇ ਤੇ ਨਹੀਂ।
ਕਿਉਂ
ਅਸੀਂ ਨਹੀਂ ਦਿੱਤਾ ਕਦੇ।
ਜ਼ਰੂਰੀ ਹੁੰਦਾ ਇਹ।
ਕਿਵੇਂ ਐਵੇਂ ਕਰਕੇ
ਉਹ ਐਂ ਟੇਢਾ ਕਰ ਲੈ। ਆ ਕੀ ਕਰ ਰਿਹਾ ਓਏ?
ਆ ਲਾਤਾ, ਆ ਲਾਤਾ ਲੱਲਰ।
ਆਪੀ ਦਾ ਕਹਿੰਦਾ ਕਹਿੰਦਾ ਛਿੱਟਾ ਦਿੰਦੇ ਹੁੰਦੇ ਨੇ।
ਓਏ ਸਿੱਟਾ ਐ ਦਿੰਦੇ ਹੁੰਦੇ ਨੇਗੇ, ਡੋਲਣੀ ਥੋੜੀ ਹੁੰਦੀ ਉੱਤੇ।
ਤੇਰੇ ਤੇਰੇ ਕਰਮਾਂ 'ਚ ਨਾ ਤੀਵੀਂ ਨਾ ਤੀਵੀਂ ਦੇ ਨਾਂ ਦੀ ਦਾਰੂ ਆ।
ਪਾ ਦੇ ਹੋਰ ਥੋੜੀ ਯਾਰ, ਮੈਨੂੰ ਪਹਿਲੀ ਵਾਰ ਹਿਸਾਬ ਨਹੀਂ, ਪਹਿਲੀ ਵਾਰ ਪੀ ਰਿਹਾ ਮੈਂ।
ਆ ਦੇਖ ਆ, ਹੁਣ ਦੇਖ ਲੈ।
ਉਹ ਫਿਰ ਇਹਨੂੰ ਘਾਟੇ ਪਾ ਦੂੰ ਤਾਂ ਪੀਤੀ ਨੂੰ ਪਹਿਲੀ ਚੜੀ ਪਈ ਆ। ਕੀ ਖਾਨਾ ਓਏ ਇਹ ਜਿਹਾ ਤੂੰ?
ਉਹ ਮੈਂ ਕੀ ਖਾਣਾ, ਰੋਟੀ ਖਾਣਾ ਯਾਰ। ਉਹ ਦੱਸ ਕੀ ਬਦਾਮ ਕੁੱਟ ਕੇ ਖਵਾਉਂਦੇ ਹੋ ਮੈਨੂੰ ਤੁਸੀਂ?
ਰੋਟੀ ਨਹੀਂ ਤੂੰ ਖਾਂਦਾ।
ਪੀ ਲੋ ਓਏ, ਲਾ ਲੋ ਲਾ ਲੋ।
ਪੀ ਲਾ ਹੁਣ, ਕਦੇ ਆ ਵੀ ਡੋਲ ਦੇ।
ਮੁਸ਼ਕ ਬਹੁਤ ਮਾਰਦੀ ਆ ਯਾਰ ਇਹਦੇ ਚ ਤਾਂ।
ਨੱਕ ਬੰਦ ਕਰਕੇ ਪੀ ਜਾਏ।
ਆਏ ਆਏ ਪੀ ਲਾ, ਆਏਂ।
ਕੌੜੀਆ ਓਏ।
ਐਂ ਕਰਕੇ ਪੀ ਜਾ ਐ।
ਘੁੱਟ ਭਰ ਕੇ ਦੇਖ ਲੈ, ਪਤਾ ਲੱਗ ਜੂ ਓਏ।
ਸ਼ੱਕਰ ਪਾ ਲਾ ਮੈਂ ਥੋੜੀ ਜਿਹੀ ਵਿੱਚ ਇਹਦੇ,
ਸ਼ੱਕਰ ਨਹੀਂ ਪਾਉਂਦੇ ਹੁੰਦੇ ਚ, ਜ਼ਿਆਦਾ ਹੀ ਨਸ਼ਾ ਕਰੂ ਤੈਨੂੰ ਇਹ ਮਿੱਠੇ ਨਾਲ।
ਫਿਰ ਯਾਰ ਕੌੜੀਆ ਪੀਤੀ ਨਹੀਂ ਜਾਣੀ।
ਪੀ ਜਾ ਐ, ਖਿੱਚ ਚੱਕ ਲੱਤ।
ਮੈਂ ਨਹੀਂ, ਮੈਂ ਤਾਂ ਸ਼ੱਕਰ ਪਾਉਂ ਥੋੜੀ ਜਿਹੀ ਵਿੱਚ, ਜੇ ਖੰਡ ਹੋਈ ਖੰਡ ਪਾ ਲੂੰ ਹਨਾ।
ਓਏ ਤੂੰ ਐਂਜੋ ਲਾ ਲਾ।
ਐਂ ਕੌੜੀ ਯਾਰ ਪੀਤੀ ਜਾਂਦੀ, ਮੈਂ ਤਾਂ ਮੁਸ਼ਕ ਆਉਂਦੀ ਆ ਇਹਦੇ ਚੋਂ। ਥੋੜੀ ਜਿਹੀ ਸ਼ੱਕਰ ਪਾ ਲਿਆ ਹੋਣਾ ਮੈਂ ਚੋਂ।
ਓਏ
ਉਹ ਕਿੱਥੋਂ ਲਿਆਂਦਾ ਇਹ?
ਇਹ ਬੌਲੇ ਦੇ ਮੂਹਰੇ ਕਿਉਂ ਕਰਿਆ ਤੂੰ? ਮੈਨੂੰ ਠਾਲ ਲੈਂਦਾ ਇਕੱਲੇ ਨੂੰ।
ਤੈਨੂੰ ਮੈਂ ਕਹਿਦਾ ਰਿਹਾ ਵੀ ਮੈਂ ਦਵਾਈ ਲਿਆਇਆ, ਦਵਾਈ ਲਿਆਇਆ, ਤੂੰ ਕਿਹੜਾ ਹਿੱਲਦਾ?
ਉਹ ਮੈਨੂੰ ਕਿਹੜਾ ਪਤਾ ਸੀ ਕਿਹੜੀ ਦਵਾਈ ਲਿਆ ਤੂੰ। ਮੈਂ ਤਾਂ ਭੈਣ ਮੈਨੂੰ ਤਾਂ ਡਰ ਲੱਗਦਾ ਸੀ, ਹੁਣ ਦਿਲ ਜਾ ਖੜੂ।
ਤੈਨੂੰ ਮੈਂ ਕਹਿ ਕੇ ਤਾਂ ਗਿਆ ਵੀ ਵੀ ਆਪਾਂ ਚੱਲਦੇ ਆ, ਮੈਂ ਆਉਣਾਗਾ।
ਇਹ ਊਂ ਨਾ ਕਰੇ ਝੱਗ ਕੇ ਵੀ ਆਵੇ ਤੂੰ।
ਮੈਂ ਤਾਂ ਐਂ ਕਹਿੰਦਾ ਪਾਣੀ
ਉਹ ਸਾਹਮਣੇ ਦਾ ਬੈਠਾ ਬੌਲਾ, ਇਹਦਾ ਕੀ ਇਲਾਜ ਕਰਾਂਗੇ?
ਪਾ ਦਿੰਦੇ ਆ।
ਲੈ ਤੁਸੀਂ ਵੀ ਸ਼ੱਕਰ ਪਾ ਕੇ ਪੀ ਲਿਓ।
ਓਏ ਸਾਹਮਣੇ ਨੀ ਸ਼ੱਕਰ ਪਾ ਕੇ ਪੀਣੀ ਆ, ਕੀੜੀਆਂ ਤਾਂ ਸ਼ੱਕਰ ਚੱਕੀ ਫਿਰਦਾ ਤੂੰ।
ਕਿੱਥੇ ਨੇ ਕੀੜੀਆਂ?
ਹਾਂ
ਉਹਦੇ ਦੋ ਤੀਆਂ ਮਰੀਆਂ ਹੋਈਆਂ ਕੱਢਿਆ ਆ ਮੈਂ। ਹੁਣ ਠੀਕ ਆ ਓਏ, ਹੁਣ ਨੀ ਕੌੜੀ ਲੱਗੀ ਸ਼ੱਕਰ ਪਾ ਕੇ।
ਸ਼ੱਕਰ ਪਾ ਕੇ ਥੋੜੀ ਲੱਗੂ।
nippi, ਇੱਕ ਤਾਂ ਬੋਲ ਨਾ ਮਾਰੀ, ਇੱਕ ਘੱਟ ਲਾਈ, ਠੀਕ ਆ? ਘਰੇ ਬੀਬੀ ਨੂੰ ਨਾ ਪਤਾ ਲੱਗ ਜੇ।
ਤਾਂ ਹੀ ਨਾ ਮੈਂ ਸ਼ੱਕਰ ਲਾ ਕੇ ਪਾ- ਖਾ ਕੇ ਪਾ ਰਿਹਾ, ਮੁਸ਼ਕ ਨਹੀਂ ਆਉਣੀ ਹੈਗੀ।
ਜਿਹੜਾ ਕੱਢਿਆ ਇਹਨੇ ਤੂੰ
ਇਹ ਤਾਂ ਹੁਣੇ ਬੋਲ ਬਾਣੀ ਬਦਲਣ ਲੱਗ ਗਈ ਇਹਦੀ।
ਉਹ ਤਾਂ ਤੂੰ ਰੁਕ
ਉਹ ਅਸੀਂ ਤਾਂ ਹੁਣ ਤਾਂ ਪੀਤੀ ਆ ਯਾਰ।
ਕੀ ਸਵਾੜ ਆ ਮੈਨੂੰ।
ਰੁਕ, ਦਸ ਪੰਦਰਾਂ ਮਿੰਟ ਰੁਕ ਤੂੰ, ਖੜ ਜਾ ਦੇਖਿਆ।
ਲੈ
ਮੈਂ ਤਾਂ ਕਹਿੰਦਾ ਦੋ ਕੁ ਗੱਡ ਕੇ ਜੇ ਮਾਰ ਪਰਾਂ ਲਿਟ ਜੂਰੀ ਪਾ ਜਾਵੇ।
ਐਂ ਨੀ ਜਿੱਤਦਾ ਮੈਂ, ਮੈਨੂੰ ਚੜ੍ਹਦੀ ਨਹੀਂ ਹੈਗੀ।
ਤੂੰ ਨਾ ਕਣਕਾਂ ਵਿੱਚ ਦੀ ਜਾਏਗਾ ਲਿਟਦਾ।
ਛੋਟੇ ਨਾਲ ਵੱਧ ਪੀਊਂਗਾ, ਮੈਨੂੰ ਵੱਧ ਪਾ ਦੇਖੀ।
ਹਾਂ ਪਾ ਉਹ ਇਹਨੂੰ
ਪਾ ਪਾ।
ਤੁਹਾਨੂੰ ਐ ਆ ਵੀ ਮੈਂ ਪਹਿਲੀ ਵਾਰ ਪੀ ਰਿਹਾ, ਮੈਨੂੰ ਚੜ ਜੂ ਹੈ।
ਬਹੁਤਾ ਪੰਗਾ
ਤਾਕਤ ਬਹੁਤ ਆ ਮੇਰੇ ਚ, ਮੈਨੂੰ ਐ ਨਹੀਂ ਚੜ੍ਹਦੀ ਹੈਗੀ।
ਬਹੁਤ ਆ। ਸਾਨੂੰ ਤਾਂ ਚੜਦੀ ਆ, ਅਸੀਂ ਤਾਂ ਘੱਟ ਪੀਵਾਂਗੇ। ਬਾਸ
ਚੱਕੋ
ਬਾ, ਹੁਣ ਨਾ ਸਿੱਟਾ ਦੇਣ ਲੱਗ ਜੀ।
ਖੱਜਾ ਸ਼ੱਕਰ ਤਾਂ ਪਾ ਲਾਂ।
ਇੱਧਰ ਰੱਖ, ਸਾਨੇ ਨਹੀਂ ਪਾਉਣੀ ਸ਼ੱਕਰ।
ਪੀ ਲਾ ਹੁਣ ਇਹਨੂੰ।
ਉਹ ਕਰ ਲਓ ਪਹਿਲਾਂ,
ਹੁਣ ਨਹੀਂ ਕਰਦੇ, ਬਸ ਇੱਕ ਵਾਰੀ ਹੁੰਦਾ ਤਾਂ।
ਤੁਸੀਂ ਵੀ ਪਾ ਲਓ ਸ਼ੱਕਰ।
ਨਾ ਠੀਕ ਐ, ਐਵੇਂ ਅਸੀਂ ਤਾਂ।
ਮੈਂ ਨਹੀਂ ਪਾਉਣੀ। ਰਾਤ ਨੂੰ ਕੀੜੀਆਂ ਲੱਗੀ ਜਾਣਗੀਆਂ ਜ਼ਿਆਦਾ ਮਿੱਠਾ ਖਾ ਕੇ, ਬੰਦੇ ਨੂੰ ਕੀੜੀਆਂ ਚਿੰਬੜੀ ਜਾਂਦੀਆਂ ਨੇ।
ਅੱਜ ਨਾ ਅਹ ਜਿਹੜੀ ਇਹਨੂੰ ਭੂਤ ਦਿਖਦੀ ਆ ਉੱਥੇ ਬਾਗਲ 'ਚ, ਉਹਨੂੰ ਮਾਰੂ ਮੈਂ ਅੱਜ।
ਓਏ ਹੁਣ ਭੂਤ ਯਾਦ ਨਾ ਕਰਾ ਮੇਰੇ, ਡਰ ਲੱਗੂਗਾ ਮੈਨੂੰ।
ਭੂਤ ਦਾ ਤੁਹਾਨੂੰ ਕੋਈ ਪਤਾ ਹੀ ਨਹੀਂ ਲੱਗਣਾ।
ਤੂੰ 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 ਡਰ ਨਾ, ਉਹਨੂੰ ਮੈਂ ਮਾਰ ਦੂੰ ਅੱਜ, ਚੰਗਾ।
ਤੂੰ ਦੋ ਹੋਰ ਲਾ ਇੱਕ।
ਘਰੇ ਜਾਣ ਜੋਗਾ ਤਾਂ ਹੋ ਗਿਆ ਪਹਿਲਾਂ।
ਉਹਦਾ ਮੈਂ ਕਤਲ ਕਰ ਦੂੰ ਅੱਜ ਭੂਤ ਦਾ।
ਮੈਨੂੰ ਤੇਜ਼ ਲੱਗਦੀ ਆ ਦਾਰੂ।
ਤੂੰ ਮੇਰੇ ਨਾਲ ਆ ਜੀ ਬਸ।
ਭੂਤ ਦਾ ਕਤਲ ਕਰਦੇ ਕਰਦੇ ਕਿਤੇ ਆਪਣਾ ਕਤਲ ਨਾ ਹੋ ਜੇ।
ਨਹੀਂ ਹੁੰਦਾ, ਤੂੰ ਪੈਗ ਬਣਾ,
ਹਾਂ
ਚੜ ਗਈ ਇਹਨੂੰ,
ਅੱਜ ਆਪਾਂ ਕਤਲ ਕਰ ਦਾਂਗੇ ਭੂਤ ਦਾ। ਮੇਰੇ ਨਾਲ ਆ ਜੀ ਬਸ, ਚੰਗਾ? ਇਕੱਲੇ ਨੂੰ ਮੈਨੂੰ ਥੋੜਾ ਜਿਹਾ ਡਰ ਲੱਗਦਾ, ਭੂਤ ਨੂੰ ਤਾਂ ਮੈਂ ਮਿੰਟ 'ਚ ਮਾਰ ਦੂੰ।
ਅੱਛਾ ਦੇਖ ਲਾਂਗੇ।
ਹੂੰ, ਪਰ ਮੇਰੇ ਨਾਲ ਆ ਜੀ, ਇਕੱਲੇ ਨੂੰ ਤਾਂ ਪਰ ਮੈਨੂੰ ਡਰ ਲੱਗਦਾ।
ਹੁਣ ਤਾਂ ਆਪਾਂ ਤਿੰਨ ਬੈਠੇ ਹੋਰੇ, ਜਦੋਂ ਆਪਣੇ ਅੰਦਰ ਬਾਗੀ ਸਾਰੇ ਤਿੰਨ ਦੇ ਆਪਾਂ ਛੇ ਬਣ ਜਾਂਗੇ।
ਚੜ ਗਈ ਇਹਨੂੰ। ਭੂਤ ਨੂੰ ਮਾਰੂ, ਜਿਹੜੀ ਭੂਤ ਲੋਕਾਂ ਨੂੰ ਮਾਰਦੀ ਆ, ਬੰਦਿਆਂ ਨੂੰ, ਉਹਨੂੰ ਮਾਰੂ ਇਹ।
ਜਿਹੜਾ ਓਏ
ਓਏ ਜੀ ਕਿੱਡੀ ਕੁ ਗੱਲ ਹੈ ਯਾਰ ਭੂਤ ਨੂੰ ਮਾਰਨਾ? ਤੁਸੀਂ ਤਾਂ ਊਂ ਹੀ ਡਰੀ ਜਾਂਦੇ ਹੋਗੇ।
ਚੱਲ ਦੇਖ ਨੀ ਮਾਰ ਕੇ।
ਉਹ ਕਿਹਦਾ ਗਾਣਾ ਜਾ, ਉਹ ਮੁੰਜੀ ਦੇ ਥੱਲੇ ਰੋੜ ਦੇਣਗੇ।
ਨਾ ਆਪਾਂ ਨੀ ਰੋੜਨੀ
ਰੁੜ ਗਈ ਤਾਂ
ਤੁਸੀਂ ਤਾਂ ਊਂ ਹੀ ਡਰੀ ਜਾਂਦੇ ਹੋ ਭੂਤਾਂ ਤੋਂ।
ਪਈ ਆ ਚਾਰੇ।
nippi
ਭੂਤਾਂ ਤੋਂ ਤਾਂ ਉਹ ਡਰਦੇ ਹੁੰਦੇ ਨੇ ਜਿਨ੍ਹਾਂ ਦੇ ਵਿਆਹ ਹੋਏ ਹੁੰਦੇ ਨੇ ਵੀਰੇ।
ਆਪਾਂ ਤਾਂ ਵਿਆਹ ਕਰਾਵਾਂਗੇ ਫਿਰ।
ਹੁਣ ਨੀ ਮੈਂ ਸ਼ੱਕਰ ਪਾਉਂਦਾ ਓਏ, ਹੁਣ ਮੈਨੂੰ ਵੀ ਨੀ ਕੌੜੀ ਲੱਗਦੀ ਹੈਗੀ।
ਉਹਦੀ ਇਹਦਾ ਢੱਕਣਾ
ਜੋ ਜੋ nippi ਸਿੰਘ
ਉਹ ਤੁਰਲੀ।
ਭੂਤ ਤੋਂ ਤਾਂ ਤੂੰ ਡਰਦਾ ਨਾ ਓਏ,
ਫੜ ਓਏ ਟੱਕਣ
ਓਏ
ਤੁਹਾਨੂੰ ਚੜ ਗਈ।
ਲੈ। ਹੁਣ ਪੜਿਆਲਾ ਗੱਲ ਲਾ, ਲਾਸਟ ਲਾਸਟ ਮੁੱਕ ਗਿਆ।
ਤੂੰ ਤਾਂ ਲੈ ਪਹਿਲਾਂ ਡੋਲਤਾ ਤੈਨੇ, ਆਹ ਦੇਖੀ ਕਿੰਨੀ ਗਿੱਲੀ ਕਰ ਲਈ ਤੰਬੀ, ਡੋਲ ਲਿਆ ਤੀ ਤੇ।
ਚੂਸ ਲਾ ਓਏ ਪੈ ਕੇ ਰਸ ਚੂਸ ਲਾ।
ਮੈਂ ਕਿਹਾ ਤੂੰ ਉੱਠਾਂ ਤੇਰੇ ਝੂਠਿਆ ਛੜੇ ਹੋਏ ਦਾ।
ਜੀਬਾਂ ਮਾਰਦਾ।
ਹੁਣ ਤੁਸੀਂ ਟੈਟ ਹੋ ਗਏ ਤੇ ਡੋਲੀ ਜਾਂਦੇ ਹੋਗੇ।
ਚੱਟ ਨੂੰ ਚੱਟ ਲਾ, ਰਸ ਚੱਟ ਲਾ।
ਕੱਢੋ ਜਲੂਸ ਕੱਢੋ, ਸਾਰੇ ਟੈਟ ਹੋ ਜਾਂਦੇ ਨੇ।
ਚੁੱਪ ਓਏ। ਆ ਕੀ ਹੋ ਗਿਆ ਓਏ?
ਟਰਾਲੀ ਬੈਕ ਲਾ ਲਈ।
ਧੱਕਾ ਕਿਉਂ ਦਿੱਤਾ ਮੈਨੂੰ ਓਏ?
ਧੱਕਾ ਕਿਹੜੇ ਕੰਜਰ ਨੇ ਦਿੱਤਾ ਤੈਨੂੰ?
ਸਾਲਾ ਧੱਕਾ ਮਾਰਿਆ ਮੈਨੂੰ, ਸਿੱਟ ਜਾ।
ਉਹ ਤੂੰ ਉਰੇ ਬੈਠਾ ਬੈਠਾ ਹੇਠਾਂ ਕੀ ਕਰਨ ਲੱਗ ਗਿਆ?
ਧੱਕਾ ਦਾ ਮਾਰਿਆ ਮੈਨੂੰ ਤੁਹਾਨੇ ਯਾਰ।
ਧੱਕਾ ਕਿਹਨੇ ਮਾਰਿਆ ਤੈਨੂੰ?
ਓਏ ਜਿਹੜੀ ਆ ਅੰਦਰ ਗਈ ਆ ਧੱਕੇ ਤਾਂ ਇਹ ਮਾਰਦੀ ਆ।
ਚੜ ਗਈ ਤੈਨੂੰ ਮੈਂ ਕਹਿ ਰਹਿ ਗਿਆ ਦੀ।
ਉਹ ਮੰਜਾ ਘੁੰਮ ਰਿਹਾ ਤੁਹਾਡਾ,
ਅਸੀਂ ਘੁੰਮ ਰਹੇ ਆ।
ਇਹ ਤਾਂ ਬਿੰਦ ਬਿੰਦਕ ਖੜ ਪਾਉ ਕੁਛ ਘੁੰਮੂ।
ਠੀਕ ਆ,
ਕੁਛ ਹੋ ਗਿਆ ਮੈਨੂੰ ਯਾਰ। ਮੰਜਾ ਕਾਹਤੋਂ ਘੁੰਮ ਰਿਹਾ ਤੁਹਾਡਾ?
ਬਹਿ ਜਾ ਜਾ, ਬਹਿ ਜਾ ਬਹਿ ਜਾ।
ਉਰੇ ਆ ਜਾ, ਬਹਿ ਜਾ ਬਹਿ ਜਾ, ਬਹਿ ਕੇ ਗੱਲ ਕਰ। ਹਾਂ ਬੋਲ।
ਧੱਕਾ ਕਿਹਨੇ ਮਾਰਿਆ ਸੀ ਮੈਨੂੰ?
ਧੱਕਾ ਤਾਂ ਆਹ ਮਾਰਦੀ ਆ,
ਧੱਕਾ ਨਹੀਂ ਮਾਰਿਆ ਕਿੰਨੇ, ਹਵਾ ਨਾਲ ਡਿੱਗਿਆ ਹੋਵੇਂਗਾ।
ਆ ਮਾਰਦੀ ਆ ਧੱਕੇ ਅੰਦਰੋਂ। ਚੜ ਗਈ ਤੈਨੂੰ।
ਕੁਛ ਨਹੀਂ ਚੜਿਆ ਮੈਨੂੰ, ਹੀ ਕਰੀ ਜਾਂਦੇ ਹੋ ਤੁਸੀਂ।
ਤੈਂ ਕਦੇ ਪਹਿਲਾਂ ਪੀਤੀ ਆ?
ਸ਼ਰਾਬੀ ਨੂੰ ਵੀਰੇ ਦੂਜਾ ਬੰਦਾ ਸ਼ਰਾਬੀ ਲੱਗਦਾ ਹੁੰਦਾ ਗਾ।
ਐਂ ਕਰ ਚੰਗਾ ਫਿਰ।
ਜਿਵੇਂ ਬੌਲੇ ਬੰਦੇ ਨੂੰ ਦੂਜਾ ਬੰਦਾ ਬੌਲਾ ਲੱਗਦਾ,
ਹਾਂ,
ਉਵੇਂ ਸ਼ਰਾਬੀ ਬੰਦੇ ਨੂੰ ਦੂਜਾ ਬੰਦਾ ਸ਼ਰਾਬੀ ਲੱਗਦਾ ਗਾ।
ਫਿਰ ਐਂ ਕਰ ਚੰਗਾ, ਤੁਰ ਕੇ ਦਿਖਾ ਦੂੰ। ਆ ਦੇਖ, ਐਂ ਤੁਰ ਕੇ ਦਿਖਾ।
ਤੁਰਕੀ ਤੁਰਕੀ ਜਾਊਂਗਾ ਮੈਂ ਘਰੇ, ਮੈਂ ਕੀ ਡਰਦਾ ਤੁਹਾਡੇ ਵਾਂਗੂ।
ਆ ਮੇਰੇ ਵਾਂਗੂ ਤੁਰ ਕੇ ਦਿਖਾਏ ਸਿੱਧਾ
ਚੱਲੂਗਾ ਗਠਾ ਪੱਟ ਕੇ ਦਿਖਾ ਉੱਥੋਂ। ਆ ਜਾ।
ਤੁਰ ਬਰੋਬਰ।
ਬੂਟ ਕਿੱਥੇ ਨੇ ਮੇਰੇ?
ਚੱਪਲਾਂ ਦੀਆਂ ਉਹ ਪਈਆਂ ਨੇ।
ਇਹ ਕਿਹਨੇ ਬਦਲਤੀਆਂ ਓਏ?
ਆ ਪਈਆਂ ਨੇ, ਪਾ ਲਾ ਚੱਪਲਾਂ।
ਮੈਂ ਬੂਟ ਪਾ ਕੇ ਆਇਆ ਸੀਗਾ ਘਰੋਂ।
ਉਹ ਚੱਪਲਾਂ ਪਾਈਆਂ ਹੋਈਆਂ ਨੇ, ਚੱਪਲਾਂ ਪਾ ਲਾ।
ਤੁਸੀਂ ਬਦਲ ਕੇ ਲਿਆਏ ਹੋ ਬਈ, ਘਰੇ ਰੱਖਿਆ ਇਹ ਬੂਟ ਮੇਰੇ।
ਉਹ ਤੇਰੇ ਲਈ ਤਾਂ ਬੈਠੇ ਅਸੀਂ।
ਬੂਟ ਪਾਉਣ ਨੂੰ ਕੀ ਕਹਾਂ ਦੀ ਬਰਾਤ ਚੜਨ ਦਿੱਤੇ ਨੇ।
ਤੁਸੀਂ ਮੇਰੇ ਨਾਲ ਚੌੜਾਂ ਕਰੀ ਜਾਂਦੇ ਹੋ ਯਾਰ।
ਚਲ ਆਇਆ, ਗੇੜਾ ਕੱਢ ਕੇ ਮੈਂ।
ਓਏ ਉਹ ਕੋਮਲ, ਇਹ ਜੁੱਤੀਆਂ ਖਾਊ ਨਾਲੇ ਪਵਾਊ, ਮੈਂ ਕਹਿਣਾ ਨੂਰੀ ਪਾ ਜਾ ਓਏ।
ਹਾਂ ਓਏ, ਤਾਰ ਕੇ ਲਿਆਉਣਾ ਖਰਚਾ, ਉਲਟੀ ਅਲਟੀ ਕਰਾ ਕੇ ਲਿਆਉਣਾ ਇਹਨੂੰ। ਆ ਜਾ।
ਭੂਤ ਮਾਰੂ ਮੈਂ ਜਾ ਕੇ।
ਹਾਂ ਹਾਂ, ਆਪਾਂ ਮਾਰਦੇ ਆ ਭੂਤ, ਆ ਜਾ।
ਚੁੱਲੀ
ਹਾਂ,
ਭੂਤ ਦਾ ਮੈਨੂੰ ਨਾਂ ਦੱਸ ਦੇ ਕੀ ਸੀਗਾ, ਮੈਂ ਮਾਰੂ ਉਹਨੂੰ ਅੱਜ।
ਜੇ ਮੈਨੂੰ ਨਾ ਪਤਾ ਹੁੰਦਾ ਸਾਲੀ ਦੇ ਘਰੇ ਮਹੀਨਾ ਲਾਂਭਾ ਦੇ ਆਉਂਦਾ।
ਕਹੀ ਜੀ ਸੀਗੀ ਉਹ
ਉਹ ਤਾਂ ਦੇਖਿਓ ਨਹੀਂ,
ਜੈਂਟਸ ਦੀ ਕਿ ਲੇਡੀਜ਼ ਸੀਗੀ?
ਬੋਲ ਤਾਂ ਬੰਦਿਆਂ ਜਾਂ ਵਰਗਾ ਸੀਗਾ।
ਫੇਰ ਨਹੀਂ ਛੱਡਦਾ ਮੈਂ। ਮੈਂ ਬਸ ਇਕੱਲਾ ਲੇਡੀਜ਼ ਤੇ ਨਹੀਂ ਹੱਥ ਚੱਕਦਾ ਹੈਗਾ, ਜੈਂਟਸ ਨੂੰ ਤਾਂ ਮੈਂ ਮਾਰ ਦੂੰ। ਭੂਤ ਨੂੰ ਗਲੇ ਤੋਂ ਫੜ ਕੇ ਮੈਂ ਨਾ ਗੇੜੇ ਦੇ ਦੂੰ, ਐਂ ਐਂ ਘੁਮਾ ਦੂੰ, ਐਂ ਘੁਮਾ ਦੂੰਗਾ।
ਓਏ
ਫੇਰ ਸਿੱਟੀ ਜਾਣਾ ਤੂੰ ਮੈਨੂੰ ਓਏ।
ਓਏ
ਤੂੰ ਇਹਨੂੰ ਨਾ ਮਾਰਦੀ, ਖੜਾ ਹੋ, ਖੜਾ ਓਏ,
ਸਾਲੇ ਸਿੱਟਦਾ ਮੈਨੂੰ ਵੀ ਘੱਟ ਜੱਫ ਲਿਆ ਕਰੋ।
ਖੜਾ ਹੋ।
ਹੁਣ ਖੜਿਆ ਵੀ ਨਹੀਂ ਜਾਂਦਾ ਤੇਰੇ ਤੋਂ।
ਤੂੰ ਬੈਠ ਹੋ ਰਹੇ, ਆ ਗਏ ਅਸੀਂ।
ਚਲੋ ਓਏ ਚੱਲੀਏ ਘਰੇ ਫਿਰ।
ਤੂੰ ਬਹਿ ਜਾ ਉਰੀ ਇਹਨੇ ਦਸ ਪੰਦਰਾਂ ਮਿੰਟ
ਐਂ ਕਿਵੇਂ ਬਹਿ ਜਾ, ਮੈਨੇ ਟਾਈਮ ਦਿੱਤਾ ਹੋਇਆ ਭੂਤ ਨੂੰ।
ਬਾਅਦ ਚੋਂ ਅੱਗੇ ਪਿੱਛੇ ਕਰ ਲਈ ਟਾਈਮ।
ਉਹਨੂੰ ਗਲਾ ਘੋਟ ਕੇ ਮਾਰੂ ਮੈਂ, ਗਲਾ ਘੋਟ ਕੇ।
ਕੋਈ ਨੀ, ਨੇਰੇ ਹੋਇਆ ਉਦੋਂ ਮਾਰਦੀ।
ਉਹਨੂੰ ਅਗਲੇ ਜਨਮ ਚ ਜਿਉਣ ਜੋਗਾ ਨਹੀਂ ਮੈਂ ਛੱਡਦਾ ਭੂਤ ਨੂੰ, ਮਾਰ ਦੇਣੀ ਆ ਭੂਤ। ਆ ਜਾ ਬਸ, ਤੁਸੀਂ ਮੇਰੇ ਨਾਲ ਆ ਜਾਓ ਚੰਗਾ ਕੋਮਲ।
ਬੈਠ, ਆਇਆ, ਆ ਗਏ ਸੀ, ਚੱਲ
ਉਹ ਤਾਂ ਹੁਣ ਡਰ ਗਿਆ, ਠੀਕ ਆ? ਤੂੰ ਮੇਰੇ ਨਾਲ ਖੜ ਜੀ ਆ ਕੇ, ਭੂਤ ਨੂੰ ਮੈਂ ਮਾਰੂ, ਠੀਕ ਆ?
ਬਸ ਠੀਕ ਆ, ਚੱਲੀਏ ਫਿਰ।
ਕੱਲਾ ਨਹੀਂ ਪਰ ਮੈਂ ਜਾਂਦਾ, ਕੱਲੇ ਨੂੰ ਮੈਨੂੰ ਡਰ ਲੱਗਦਾ।
ਮੈਂ ਚੱਲਦਾ ਤੇਰੇ ਨਾਲ।
ਭੂਤ ਦਾ ਤਾਂ ਮੈਂ ਕਰ ਦੂੰ ਕਤਲ।
ਕੋਈ ਨੀ, ਭੂਤ ਵੀ ਯਾਦ ਰੱਖੂ।
ਭੂਤ ਯਾਦ ਰੱਖੋ ਵੀ ਕਿਹਦੇ ਨਾਲ ਵਾਹ ਪਿਆ,
ਹੂੰ
ਠੀਕ ਆ? ਆਉਦਾ
ਕਿੱਥੇ ਲਿਆ ਭੂਤ?
ਰੌਲਾ ਨਾ ਪਾ, ਫਿਰ ਉਹ ਡਰ ਕੇ ਭੱਜ ਜੂਗਾ।
ਚੱਲ
ਮੇਰੀ ਗੱਲ ਸੁਣ ਲਾ, ਮੋੜ ਦੀ ਮੈਂ ਕਿਹੜਾ ਪਾਉ ਉਹਨੂੰ ਪਿੱਛੋਂ ਦੀ ਨਾ ਤੂੰ ਆਹ ਢਿੱਡ 'ਚ ਕੱਟ ਦੇ ਉਹਦੇ।
ਹਾਂ।
ਚੰਗਾ ਖੜ ਜਾ, ਮੈਂ ਦੇਖਦਾ ਪਹਿਲਾਂ ਲੁੱਕ ਕੇ। ਇੱਧਰ ਹੋ ਜਾ, ਇੱਧਰ।
ਇੱਥੇ ਤਾਂ ਹੈ ਨਹੀਂ, ਉੱਧਰ ਦੇਖਦਾ ਦੂਜੇ ਪਾਸੇ।
ਚੱਲ।
ਪਿੱਛੇ ਰਹਿ, ਰੌਲਾ ਨਾ ਪਾ, ਫਿਰ ਭੱਜ ਜੂਗੀ ਡਰ ਕੇ। ਫੜ ਲਈ ਚੰਗਾ, ਘੇਰਾ ਪਾ ਲਈ ਇੱਕੋ ਲਖਤ।
ਜੱਫੀ ਪਾ ਲੂੰਗਾ, ਚੱਲ।
ਓਏ ਟੋਆ ਕਿੱਥੇ ਪੱਟ ਕੇ ਦੱਬਾਂਗੇ ਉਹਨੂੰ ਜਦੋਂ ਮਰ ਗਈ?
ਟੋਬੇ ਦਾ ਟੋਬੇ ਸਿੱਟਾਂਗੇ ਮੱਛੀਆਂ ਲਵੇ,
ਹੈਂ, ਫੂਕਦੇ ਨਹੀਂ ਹੈਗੇ ਉਹਨੂੰ ਚੰਗਾ, ਫਿਰ ਤਾਂ ਉਹਦੀ ਆਤਮਾ ਭੜਕਣ ਲੱਗ ਜੂ ਜੇ ਫੂਕਤੀ।
ਮੱਛੀਆਂ ਖਾ ਲੈਣਗੀਆਂ।
ਉਹਨੂੰ ਆਪਾਂ ਦੱਬ ਦਾਂਗੇ ਮਿੱਟੀ 'ਚ ਵੀ ਜਿਹੜੀ ਨਿਕਲ ਨਾ ਸਕੇ। ਚੰਗਾ, ਰੌਲਾ ਨਾ ਪਾ, ਭੱਜ ਜੂਗੀ ਡਰ ਕੇ।
ਚੱਲ
ਇੱਧਰ ਮੇਰੇ ਗੈਲ ਕੇ ਲਾ ਜਾ,
ਚੱਲ ਚੱਲ।
ਤੂੰ ਮੂਹਰੇ ਲੱਗ,
ਕਿਉਂ ਡਰ ਵੀ ਗਿਆ ਹੁਣ?
ਡਰਦਾ ਨਹੀਂ। ਫਿਰ ਮੈਂ ਆਹ ਤੰਗਲੀ ਕੱਢੂ ਉਹਦੇ ਤੇ ਤੋਂ ਗੱਡੀ ਨਹੀਂ ਜਾਣੀ।
ਆ ਮੈਂ ਵੀ ਤਾਂ ਆਹੀ ਕੱਢੂ, ਆ ਜਾ।
ਤੂੰ ਦੇਖ ਵੀ ਕੱਢ ਕੇ ਲਿਆ। ਹੈਗੀ ਆ ਉਹ
ਇੱਥੇ ਆ ਉਰੇ।
ਹੈ ਨਹੀਂ,
ਦੀਨੀ ਨੀ
ਲੁਕ ਗਈ ਬਈ, ਡਰਦੀ ਆ।
ਬਾਹਰ ਆ।
ਲਲਕਾਰਾ ਮਾਰ, ਆਇਆ ਨਹੀਂ ਭੂਤ। ਸਾਡੇ ਜਵਾਕ ਨੂੰ ਡਰਾਉਣੀ ਆ ਤੂੰ ਚੁੱਲੀ ਨੂੰ। ਅੱਜ ਨਿਕਲ ਬਾਹਰ,
ਉਹ ਤੁਰਲੀ,
ਆ ਗਾਉਣਾ।
ਉਹ ਤੁਰਲੀ, ਉਹ nippi ਕੀ ਕਰਦਾ ਫਿਰਦਾ?
ਭੂਤ ਲੱਭਦਾ, ਭੂਤ ਨੂੰ ਮਾਰਾਂਗੇ ਅੱਜ।
ਇਹ ਦਿਮਾਗ ਫਰਕ ਆ, ਉਹ ਲੱਭ ਜੂ ਤੁਹਾਨੂੰ।
ਲੁਕ ਗਈ, ਡਰ ਗਈ ਅੱਜ।
ਲੈ ਤੂੰ ਵੀ ਨਾਲੇ ਫਿਰਦਾ ਬਿੱਜੂ ਦੇ ਇਹਦੇ।
ਸਾਡੇ ਸਾਡੇ ਮੂਹਰੇ ਨਹੀਂ ਆਉਂਦੀ ਬਈ,
ਤੂੰ ਭੂਤ ਲਿਆ, ਭੂਤ ਲਿਆ, ਭੂਤ।
ਹੂੰ,
ਡਰ ਗਈ।
ਤੁਹਾਡਾ ਖਾਦਾ ਕੀ ਹੋਇਆ ਓਏ?
ਹੱਦਾ ਨਹੀਂ, ਅੱਜ ਮਾਰਾਂਗੇ, ਅੱਜ ਛੱਡਦੇ ਨਹੀਂ, ਅੱਜ ਦੋ ਦੋ ਹੱਥ ਦੇਖਾਂਗੇ।
ਤੁਰਲੀ ਦੱਸ ਤੂੰ, ਮੈਂ ਉਹਨਾਂ ਨਾਲ ਕੰਮ ਆ ਮਾੜਾ ਜਿਹਾ ਉਹਨੂੰ ਮਿਲਣਾ
ਤੁੱਲੀ ਕਿੱਥੇ ਆ ਓਏ?
ਤੁਰਲੀ,
ਤੁੱਲੀ ਨਹੀਂ ਆਇਆ ਅੱਜ ਆਪਣੇ ਨਾਲ।
ਹੈ।
ਤੂੰ ਉਹਨੂੰ ਨਹੀਂ ਲੈ
ਤੁਰਲੀ ਮੋਟਰ ਤੇ
ਤੁਰਲੀ ਕੀ ਕਰਦਾ?
ਓਏ। ਉਹਨੇ ਯਾਰ ਉਹ ਹੋ ਗਿਆ, ਚੈਟ ਹੋ ਗਿਆ, ਉਹ ਦਾਰੂ ਜ਼ਿਆਦੇ ਪੀ ਲਈ।
ਪਿਆ।
ਹੂੰ ਹੂੰ ਮੇਰਾ ਸਾਲਾ ਤੁਸੀਂ ਵੀ ਡੱਫੀ ਫਿਰਦਾ, ਤੂੰ ਵੀ ਇਹਨਾਂ ਦੇ ਨਾਲ ਰਲ ਗਿਆ। ਤੁਸੀਂ ਇਹਨੂੰ ਤਾਂ ਛੱਡ ਦੋ, ਇਹ ਤਾਂ ਹੈਗਾ ਸਿੱਧਰਾ।
ਮੇਰੇ ਤੋਂ ਵੀ ਮੁਸਕਾਰੀ ਆ ਓਏ।
ਆਹੋ, ਮੈਂ ਦੱਸਦਾ ਤੇਰੀ ਮਾਂ ਨੂੰ।
ਕਿਹੜਾ ਕਹਿੰਦਾ ਸੀ ਪੀਤੀ ਐ
ਕਿੱਥੇ ਆ ਉਹ?
ਮੈਂ ਤਾਂ ਸ਼ੱਕਰ ਪਾ ਕੇ ਪੀਤੀ ਤੀ।
ਮੋਟਰ ਤੇ।
ਮੋਟਰ ਤੇ ਸਾਲੇ ਬਣੇ ਨੇ ਮੋਟਰ ਤੇ। ਮੈਂ ਦੱਸਦਾ ਤੁਹਾਡੀ ਮਾਂ ਨੂੰ ਜਾ ਕੇ।
ਲਿਆ ਉਹਨੂੰ ਸਾਡੇ ਘਰੇ ਨਾ ਦੱਸੀ ਚੰਗਾ।
ਕੋਈ ਨਾ ਕੋਈ ਨਾ।
ਦੇਖੋ ਇੱਕ ਗੇੜਾ ਹੋਰ ਦੇ ਦੇ ਜੇ ਹੈਗੀ ਆ। ਉਹ ਨਹੀਂ ਆਪਣੇ ਤੋਂ ਡਰ ਗਈ ਉਹ।
ਆ ਜਾ,
ਨਿਕਲ ਬਾਹਰ ਹੁਣ, ਚੁੱਲੀ ਨੂੰ ਡਰਾਉਂਦੀ ਸਾਡੇ ਨੂੰ।
ਆ ਜਾ,
ਇੱਥੇ ਹੀ ਰਹੂ ਜੱਟਾ ਤੇ ਜਿਹੜਾ ਟਾਈਮ ਆਉਂਦੀ ਨਹੀਂ। ਅੱਜ ਬਦਲਾ ਲੈ ਕੇ ਜਾਵਾਂਗੇ।
ਆ ਭੱਜ ਗਈ।
ਆ ਸਿਹਰਾ ਅੱਖਾਂ ਤੋਂ ਤਾਹਾਂ ਰੱਖੋ, ਅੱਖਾਂ ਤੋਂ ਤਾਹਾਂ ਰੱਖੋ ਸਿਹਰਾ।
ਇਹ ਸਾਲੇ ਦਾ ਖਾਨੀ ਕਿੱਥੇ ਪਿਆ ਹੋਊ ਕਿੱਥੇ ਨਾ। ਆ ਪਿਆ ਸੀ ਮੁਸ਼ਕਿਲ।
ਆ ਸੁਰਮਾ ਪਾਉਣ ਲੱਗੇ ਸਰਾਈ ਨੱਕ 'ਚ ਮਾਰਿਓ, ਕਾਣੇ ਬੰਦੇ ਨੂੰ ਬਹੂ ਨਹੀਂ ਦੇਣੀ ਕਹਿੰਦੇ।
ਹੂੰ, ਆ ਦੇਖ।
ਮੇਰੇ ਸਾਲੇ ਐਂ ਤਾਂ ਦੇਖ ਲਿਆ ਕਰੋ, ਸਮਾਧ ਲਵੇ ਬੈਠੇ ਪੀ ਜਾਂਦੇ ਹੋ, ਤਾਂ ਹੀ ਤਾਂ ਤੁਹਾਡਾ ਇਹ ਹਾਲ ਆ। ਉਹ ਖੜਾ।
ਓਏ ਤੂੰ ਸਾਗਣ ਪੰਜ ਸੌ ਪਾਈ ਮੈਨੂੰ ਓਏ।
ਸਾਗਨ ਮੇਰੇ ਸਾਲ ਦੇ ਦੋ ਸਿੱਟੂ ਮੈਂ ਕੰਨ ਤੇ ਚੋਦਾ ਸਾਗਨ ਦਾ। ਚੱਲ ਤੇਰੀ ਮਾਂ ਨੂੰ ਦੱਸਦਾ, ਉਹ ਪੱਟੂ ਤੇਰੇ ਬੋਦੇ ਮੇਰਾ ਸਾਲਿਆ। ਕੀ ਦੇਖਦਾ ਆ?
ਉਹ ਮੇਰਾ ਤਾਂ
ਤੈਨੂੰ ਸਮਾਧ ਨਹੀਂ ਦਿਖੀ, ਤੂੰ ਤਾਂ ਸਿਆਣਾ ਤੀ ਉਹਨਾਂ ਚੋਂ।
ਮੇਰਾ ਤਾਂ ਵਿਆਹ ਹੋ ਰਿਹਾ ਸੀ, ਤੂੰ ਕਿੱਥੋਂ ਆ ਗਿਆ?
ਵਿਆਹ ਚੋਦਾ ਵਿਆਹ ਦਾ ਤਾਂ ਇਹਦਾ ਵਿਆਹ ਨਹੀਂ ਹੁੰਦੇ ਜੇ ਬਾਬਿਆਂ ਦੇ ਬਹਿ ਕੇ ਪੀਂਦੇ ਹੋ। ਇਹ ਸਾਲੇ ਉਹੀ ਮਰੋਗੇ ਤੁਸੀਂ।
ਆ ਜਾ ਆ ਬਾਰੇ ਆ ਜਾ, ਕੰਮ ਯਾਰ ਆ ਜਾ।
ਇੱਧਰ
ਓਏ ਕੀ ਗੱਲ ਆ?
ਕੀ ਹੋ ਰਿਹਾ ਤੈਨੂੰ ਓਏ? ਉਂਦਰੀ ਜਾਂਦਾ ਤੂੰ।
ਡਰੂ ਹੋਰ ਕੀ ਕਰੂੰ ਮੈਂ?
ਮੈਂ ਖੜਾ ਤੇਰੇ ਨਾਲ ਜਦੋਂ, ਤੂੰ ਕਿਉਂ ਡਰਦਾ?
ਤੂੰ ਤਾਂ ਹੋ ਉੱਤੇ ਖੜਾ।
ਆਇਆ ਉੱਧਰ ਦੂਜੇ ਕਮਰੇ 'ਚ ਦੇਖ ਲਿਆ, ਉਰੇ ਨਹੀਂ ਹੈਗੀ।
ਚੱਲ ਇੱਥੇ ਜੀ।
ਇੱਥੇ ਕਹਿੰਦਾ ਦੀ ਗੱਲ ਤੁੱਲੀ, ਇੱਥੇ ਦੀ ਕਹਿੰਦਾ।
ਹੈਲੋ ਪੂਤ, ਆ ਜਾ।
ਨਿਕਲ ਬਾਹਰ ਜੇ ਜਾਵਾਂ। ਆ ਉਰੀ ਤਾਂ ਦੇ। ਆਪਾਂ ਫੇਰ ਆਵਾਂਗੇ ਰੋਟੀ ਰੋਟੀ ਖਾ ਕੇ, ਫੇਰ ਦੇਖਾਂਗੇ।
ਕਿੱਥੇ ਆ ਉਰੇ ਯਾਰ, ਮੀਂਹ ਫੁੱਦੂ ਲਈ ਜਾਂਦਾ।
ਇੱਥੇ ਤਾਂ ਨਹੀਂ ਬੈਠ ਗਈ ਛੱਤ ਤੇ?
ਹੈਲੋ।
ਐ ਨਹੀਂ, ਰੋਟੀ ਖਾ ਕੇ ਫੇਰ ਦੇਖਾਂਗੇ।
ਗੰਦ ਪਾ ਰੱਖਿਆ ਚੋਦੇ ਬਣੇ ਨੇ ਦਾਰੂਆਂ ਦੇ। ਆ ਸਰਕਾਰਾਂ ਨੇ ਵੀ ਪੁੱਠਾ ਕੰਮ ਕਰ ਰੱਖਿਆ, ਨਸ਼ੇ ਤੇ ਲਾ ਰੱਖਿਆ ਪੰਜਾਬ।